ਦੋਸਤੋ, ਅੱਜ ਦੀ ਕਵਿਤਾ ਹੈ, ਕਹਿੰਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਇਹ ਕਿਸੇ ਦੇ ਕਹੇ ਤੇ ਜੁੱਲੀ ਆਪਣੀ ਜੋ ਜਾਲਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਕਹਿੰਦਾ, ਆਪਣੇ ਨੂੰ ਛੱਡ ਜਿਹੜਾ ਦੂਸਰੇ ਨੂੰ ਲੋਚਦਾ, ਕਰਨ ਤੋਂ ਪਹਿਲਾਂ ਨਹੀਂ ਅੱਗਾ ਪਿੱਛਾ ਸੋਚਦਾ, ਉਹ ਫਸਲਾਂ ਬਗਾਨੀਆਂ 'ਚ ਮੂੰਹ ਫਿਰੇ ਮਾਰਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਕਹਿੰਦਾ, ਪੈ ਜਾਏ ਭੁੱਸ ਜਿਹਨੂੰ ਡੋਡੇ ਫੀਮ ਤਾਸ਼ ਦਾ, ਹੋ ਜੇ ਸ਼ੌਕੀਨ ਜਿਹੜਾ ਦਾਰੂ ਭੰਗ ਮਾਸ ਦਾ, ਉਹ ਨਸ਼ਿਆਂ ਦੇ ਵਿੱਚ ਜੋ ਵੀ ਜ਼ਿੰਦਗੀ ਨੂੰ ਗਾਲਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਕਹਿੰਦਾ, ਆਪ ਨਾਲੋਂ ਉੱਚੇ ਸੰਗ ਜੋ ਵੀ ਮੱਥਾ ਜੋੜ ਕੇ, ਆਪ ਨਾਲੋਂ ਉੱਚੇ ਸੰਗ ਜੋ ਵੀ ਮੱਥਾ ਜੋੜ ਕੇ, ਉਹ ਰੱਖ ਦੇਵੇ ਘਰ ਦੀਆਂ ਚਾਰੇ ਚੂੜਾਂ ਤੋੜ ਕੇ, ਘਰ ਲਈ ਬਣ ਜਾਏ ਝਟਕਾ ਭੁਚਾਲ ਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਕਹਿੰਦਾ, ਜੋਸ਼ ਵਿੱਚ ਆ ਕੇ ਜੋ ਵੀ ਖੋ ਬੈਠੇ ਹੋਸ਼ ਨੂੰ, ਜੋਸ਼ ਵਿੱਚ ਆ ਕੇ ਜੋ ਵੀ ਖੋ ਬੈਠੇ ਹੋਸ਼ ਨੂੰ, ਉਹ ਸਮਝ ਨਾ ਸਕੇ ਜੋ ਵੀ ਦੁਨੀਆ ਦੇ ਰੋਸ ਨੂੰ, ਜ਼ਿੰਦਗੀ ਨੂੰ ਮੌਸਮਾਂ ਦੇ ਨਾਲ ਨਹੀਂ ਢਾਲਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਕਹਿੰਦਾ, ਚੁਗਲੀਆਂ ਲਾ ਕੇ ਜੋ ਵੀ ਲੋਕਾਂ ਨੂੰ ਲੜਾਉਂਦਾ, ਚੁਗਲੀਆਂ ਲਾ ਕੇ ਜੋ ਵੀ ਲੋਕਾਂ ਨੂੰ ਲੜਾਉਂਦਾ, ਉਹ ਜੁੜ ਰਹੇ ਨਾਤਿਆਂ ਨੂੰ ਭਾਨੀਆਂ ਜੋ ਮਾਰਦਾ, ਘਰ ਚੋਂ ਬੁਝਾ ਕੇ ਦੀਵੇ ਮੜ੍ਹੀਆਂ 'ਚ ਬਾਲਦਾ, ਉਹ ਘਰਾਂ ਚੋਂ ਬੁਝਾ ਕੇ ਦੀਵੇ ਮੜ੍ਹੀਆਂ 'ਚ ਬਾਲਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਹਦੇ ਨਾਲ ਦਾ। ਉਹ ਕੁਰਸੀ ਦੇ ਲਈ ਜੋ ਵੀ ਕੌਮ ਮਰਵਾ ਦੇ, ਕੁਰਸੀ ਦੇ ਲਈ ਜੋ ਵੀ ਕੌਮ ਮਰਵਾ ਦੇ, ਉਹ ਮਾਪਿਆਂ ਦੇ ਪੁੱਤ ਭਾੜੇ ਭੰਗ ਦੇ ਗਵਾ ਦੇ, ਕੌਮ ਲਈ ਸੱਚੀ ਮੁੱਚੀ ਘਾਲਣਾ ਨਹੀਂ ਘਾਲਦਾ, ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਮੂਰਖ ਨਹੀਂ ਦੁਨੀਆ 'ਚ ਕੋਈ ਉਸ ਨਾਲ ਦਾ। ਇਹ ਸੀ ਜੀ ਕਵਿਤਾ। ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ। Thank you.